ਸਿਰੇ ਨਹੀਂ ਚੜ੍ਹ ਸਕੀ ਹੈਗੀ, ਕਿਉਂਕਿ ਇੱਕ ਕੈਂਡੀਡੇਟ ਜਿਹੜੇ ਸੀਗੇ, ਉਹਨਾਂ ਨੇ ਕਾਫੀ ਕਨਫਿਊਜ਼ਨ ਕ੍ਰੀਏਟ ਕਰਤੀ, ਉਹ ਸ਼ਿਓਰ ਨਹੀਂ ਸੀਗੇ। ਤੋ ਇਸ ਕਰਕੇ ਫਿਰ ਕਾਫੀ ਜ਼ਿਆਦਾ ਉਹਦੇ ਵਿੱਚ ਅ, ਤਕਰਾਰਬਾਜ਼ੀ ਦੇ ਮਾਹੌਲ ਦੇ ਵਿੱਚ ਚੋਣ ਨਹੀਂ ਕਰਵਾਈ ਜਾ ਸਕਦੀ ਸੀਗੀ, ਕਿਉਂਕਿ ਮਾਹੌਲ ਸਹੀ ਨਹੀਂ ਸੀਗਾ। ਇਸ ਕਰਕੇ ਅੱਜ ਦੀ ਚੋਣ ਮੁਲਤਵੀ ਕਰ ਦਿੱਤੀ ਗਈ।
ਸਰ, ਲੱਗਦਾ ਨਹੀਂ ਕਾਫੀ ਟਾਈਮ ਹੋ ਗਿਆ ਪ੍ਰਧਾਨਗੀ ਦੀ ਚੋਣ ਨੂੰ, ਵੀ ਹੁਣ ਹੋ ਜਾਣੀ ਚਾਹੀਦੀ ਸੀ?
ਨਹੀਂ, ਚਲੋ ਹੁਣ ਦੇਖੋ, ਇਹ ਮੈਂਬਰਾਂ ਨੇ ਡਿਸਾਈਡ ਕਰਨਾ ਹੈ ਜੀ ਉਹਨਾਂ ਨੇ, ਹਨਾ? ਜੇ ਕੋਈ ਉਹ ਕਨਫਿਊਜ਼ਨ ਕ੍ਰੀਏਟ ਕਰਨਗੇ ਬੜੇ, ਕਿਉਂਕਿ ਕਿ ਨਿਯਮ ਬੜੇ ਕਲੀਅਰ ਹੈਗੇ ਹੈ। ਸੋ ਸਾਰਾ ਕੁਝ ਨਿਯਮਾਂ ਮੁਤਾਬਕ ਹੁੰਦਾ ਹੈਗਾ। ਸੋ ਜਦੋਂ ਅ, ਅਸੀਂ ਤਾਂ ਜਿਹੜੇ ਆਫੀਸਰਸ ਹੈਗੇ ਹੈ, ਮੈਨੂੰ ਜਿਵੇਂ ਅੱਜ ਕਨਵੀਨਰ ਲਗਾਇਆ ਗਿਆ ਹੈਗਾ, ਸੋ ਕਨਵੀਨਰ ਨੇ ਰੂਲਾਂ ਮੁਤਾਬਕ ਚੱਲਣਾ ਹੁੰਦਾ ਤੇ ਚੋਣ ਹਰ ਇੱਕ ਨਿਯਮਾਂ ਕਾਇਦੇ ਮੁਤਾਬਕ ਹੁੰਦੀ ਹੈ। ਜੇ ਉਹ ਉਹ- ਉਹਦੇ ਵਿੱਚ ਕੋਈ ਆਬਸਟਰਕਸ਼ਨ ਆਉਂਦੀ ਹੈ ਤਾਂ ਫਿਰ ਉਹ ਉਹ ਉਸ ਨੂੰ ਕੈਂਸਲ ਕਰਨ ਤੋਂ ਇਲਾਵਾ ਕੋਈ ਤਰੀਕਾ ਨਹੀਂ।
ਸਰ, ਇਸ ਦਾ
ਪਿਛਲੀ ਤਰੀਕ ਸੀ ਜਿਹੜੀ ਪਹਿਲਾਂ ਚੋਣ ਹੋਣੀ ਸੀ, ਉਦੋਂ ਵੀ ਸੱਤ ਇੱਕ ਪਾਸੇ, ਅੱਜ ਵੀ ਸਵੇਰੇ ਫੋਟੋ ਖਿਚਾ ਕੇ ਗਿਆ, ਉਹ ਕਹਿੰਦੇ ਸੱਤ ਇੱਕ ਪਾਸੇ ਆ।
ਨਹੀਂ ਜੀ, ਅੰਦਰ ਉਹਨਾਂ ਦਾ ਕੋਈ ਕਨਫਿਊਜ਼ਨ ਸੀਗੀ, ਉਹ ਅੰਦਰ ਨਹੀਂ ਹੋ ਪਾਇਆ ਹੈਗਾ, ਸੋ ਨਹੀਂ ਹੋ ਪਾਈ ਹੈਗੀ। Thank you.
ਇਸ ਦਾ ਕੋਈ ਹੋਰ ਹੱਲ ਨਹੀਂ ਹੋ ਸਕਦਾ ਸੀ ਜੀ?
ਹੋਰ ਹੱਲ ਮੈਂ ਤਾਂ ਕੁਝ ਨਹੀਂ ਕਰ ਸਕਦਾ ਜੀ। ਮੈਨੂੰ ਤਾਂ ਹੁਣ ਕਨਵੀਨਰ ਲਗਾਇਆ ਗਿਆ, ਮੈਂ ਇਲੈਕਸ਼ਨ ਕਰਵਾਉਣ ਆਇਆ। ਸੋ ਇਲੈਕਸ਼ਨ ਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ, ਨਿਯਮੇ ਕਾਇਦੇ ਮੁਤਾਬਕ ਹੋਣੀ ਹੈ ਤੇ ਉਹ ਨਹੀਂ ਜੇ ਪੂਰੇ ਹੋਣਗੇ ਤਾਂ ਕੈਂਸਲ ਹੀ ਕੀਤੀ ਜਾ ਸਕਦੀ ਹੈ। ਦੁਬਾਰਾ ਫਿਰ ਡੇਟ ਫਿਕਸ ਹੋ ਜਾਏਗੀ ਨਾ, ਫਿਰ ਦੁਬਾਰਾ ਹੋ ਜਾਏਗੀ। Thank you.